ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰ ਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਪੰਜਵੇਂ ਗੁਰੂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਸਮੁੱਚੀ ਸਿੱਖ ਸੰਗਤ ਨੂੰ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਜਾਣ ਦਾ ਉਪਦੇਸ਼ ਕਰਦੇ ਹਨ। ਹੁਣ ਮਹਾਰਾਜ ਨੇ ਸ਼ਰਨ ਦੇ ਵਿੱਚ ਜਾਣ ਦਾ ਉਪਦੇਸ਼ ਕਿਉਂ ਕੀਤਾ? ਇਹਦਾ ਬਹੁਤ ਵੱਡਾ ਕਾਰਨ ਹੈ। ਕੀ ਕਾਰਨ ਹੈ ਸੰਗਤ ਜੀ? ਮਨੁੱਖ ਜਾਣੇ ਅਣਜਾਣੇ ਦੇ ਵਿੱਚ ਅਸ਼ੁਭ ਕਰਦਾ ਹੀ ਰਹਿੰਦਾ, ਮਾਫ ਕਰਨਾ। ਕਈ ਵਾਰ ਬਹੁਤਾ ਅਸ਼ੁਭ ਕਰ ਲੈਂਦਾ, ਕਈ ਵਾਰ ਥੋੜਾ ਅਸ਼ੁਭ ਕਰ ਲੈਂਦਾ, ਮਾੜਾ। ਤੇ ਜੇ ਮਨੁੱਖ ਸੋਚੇ ਕਿ ਮੈਂ ਆਪਣੇ ਚੰਗੇ ਕਰਮ ਕਰਕੇ, ਪੁੰਨ ਕਰਕੇ, ਨਿਤਨੇਮ ਕਰਕੇ, ਸੇਵਾ ਕਰਕੇ, ਬੰਦਗੀ ਕਰਕੇ ਨਾਮ ਜਪ ਕੇ ਆਪਣੇ ਅਸ਼ੁਭ ਕਰਮਾਂ ਨੂੰ ਖਤਮ ਕਰ ਲੂੰਗਾ, ਉਹਦਾ ਨਾਸ਼ ਹੋ ਜਾਏਗਾ, ਦਰਗਾਹ ਦੇ ਵਿੱਚ ਮੇਰੇ ਅਸ਼ੁਭ ਕਰਮਾਂ ਦੀ ਗਿਣਤੀ ਨਹੀਂ ਹੋਏਗੀ। ਇਹ ਗਲਤ ਫਹਿਮੀ ਬਹੁਤ ਵੱਡੀ ਹੈ, ਕਿਉਂਕਿ ਸਾਧ ਸੰਗਤ ਜੀ, ਮਨੁੱਖ ਦੇ ਜਿਹੜੇ ਕਰਮ ਨੇਗੇ ਅਸ਼ੁਭ ਕਰਮ, ਉਹਨਾਂ ਦਾ ਨਾਸ ਕੇਵਲ ਪਰਮਾਤਮਾ ਦੀ ਕਿਰਪਾ ਸਦਕਾ ਹੀ ਹੋਏਗਾ। ਬਿਨਾਂ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਮਨੁੱਖ ਦੇ ਕੀਤੇ ਹੋਏ ਕੁਕਰਮਾਂ ਦਾ ਨਾਸ ਨਹੀਂ ਹੋ ਸਕਦਾ, ਇਹਦਾ ਕਰਮਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ, ਇਹਨੂੰ ਹਿਸਾਬ ਕਿਤਾਬ ਦੇਣਾ ਹੀ ਪੈਣਾਗਾ। ਸੋ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮੁੱਚੀ ਸਿੱਖ ਸੰਗਤ ਨੂੰ ਇੱਕ ਤਰੀਕਾ ਦੱਸ ਰਹੇ ਹਨ ਕਿ ਤੁਸੀਂ ਅਗਰ ਚਾਹੁੰਦੇ ਹੋ ਕਿ ਇਸੇ ਜਨਮ ਦੇ ਵਿੱਚ ਰੱਬ ਜੀ ਦੀ ਕਿਰਪਾ ਤੁਹਾਡੇ ਤੇ ਹੋਵੇ, ਰੱਬ ਜੀ ਤੁਹਾਨੂੰ ਆਪਣੇ ਵਿੱਚ ਮੇਲ ਲੈਣ, ਰੱਬ ਜੀ ਤੁਹਾਡਾ ਜਨਮ ਮਰਨ ਕੱਟ ਦੇਣ, ਗਰਭ ਦੇ ਵਿੱਚ ਉਲਟਾ ਲਟਕਣਾ ਰੱਬ ਜੀ ਦੀ ਕਿਰਪਾ ਦੇ ਨਾਲ ਸਮਾਪਤ ਹੋ ਜਾਵੇ, ਉਹਦੇ ਲਈ ਤੁਸੀਂ ਰੱਬ ਜੀ ਦੀ ਸ਼ਰਨ ਦੇ ਵਿੱਚ ਜਾਓ। ਰੱਬ ਜੀ ਦਾ ਇੱਕ ਸੁਭਾਅ ਹੈ, ਉਹ ਕਿਹੜਾ ਸੁਭਾਅ ਹੈ? ਕਿ ਜਿਹੜਾ ਰੱਬ ਜੀ ਦੀ ਸ਼ਰਨ ਦੇ ਵਿੱਚ ਆ ਗਿਆ, ਰੱਬ ਜੀ ਉਹਦੇ ਕੀਤੇ ਹੋਏ ਚੰਗੇ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਨਹੀਂ ਕਰਦਾ। ਹੁਣ ਇੱਥੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋਏਗਾ ਕਿ ਚਲੋ ਮਾੜੇ ਕਰਮਾਂ ਦਾ ਨੁਕਸਾਨ ਹੋ ਸਕਦਾ, ਚੰਗੇ ਕਰਮਾਂ ਦਾ ਕੀ ਨੁਕਸਾਨ ਹੋ ਸਕਦਾ? ਉਹ ਚੰਗੇ ਕਰਮ ਜਿਹੜੇ ਇੱਛਾ ਰੱਖ ਕੇ ਕੀਤੇ ਗਏ ਨੇ, ਉਹ ਵੀ ਰੱਬ ਜੀ ਦੀ ਪ੍ਰਾਪਤੀ ਦੇ ਵਿੱਚ ਵਿਘਨ ਬਣਦੇ ਆ। ਸਾਕਾਮ ਕਰਮਾਂ ਦਾ ਫਲ ਮਿਲਦਾ ਸੁੱਖ ਸਹੂਲਤਾਂ, ਤੇ ਬਹੁਤਾਤ ਮਾਤਰਾ ਦੇ ਵਿੱਚ ਮਨੁੱਖ ਸੁੱਖ ਸਹੂਲਤਾਂ ਪ੍ਰਾਪਤ ਕਰਕੇ ਮਾੜੇ ਕਰਮ ਹੀ ਕਰ ਬਹਿੰਦਾ ਹੈ। ਤਪੋ ਰਾਜ ਰਾਜੋ ਨਰਕ। ਸੋ ਜਦੋਂ ਅਸੀਂ ਰੱਬ ਜੀ ਦੀ ਸ਼ਰਨ ਵਿੱਚ ਚਲੇ ਗਏ, ਉਹਨਾਂ ਨੇ ਉਹ ਸੋਚ, ਉਹ ਸਾਡੀ ਸੁਰਤ ਜਿਹੜੀ ਚੰਗੇ ਤੇ ਮਾੜੇ ਕਰਮਾਂ ਦੇ ਵਿੱਚ ਪ੍ਰਵਿਰਤ ਹੁੰਦੀ ਹੈ, ਉਹ ਸੁਰਤ ਹੀ ਖਤਮ ਕਰ ਦੇਣੀ ਹੈ। ਜਦੋਂ ਮੂਲ ਹੀ ਖਤਮ ਹੋ ਗਿਆ ਤੇ ਸਾਧ ਸੰਗਤ ਜੀ ਫਿਰ ਫਲ ਫੁੱਲ ਡਾਲੀਆਂ ਪੱਤੇ ਇਹ ਤਾਂ ਬਣ ਹੀ ਨਹੀਂ ਸਕਦੇ। ਜਦੋਂ ਕਰਮ ਕਰਨ ਦੀ ਸੋਚ ਹੀ ਖਤਮ ਹੋ ਗਈ, ਫਿਰ ਅੱਗੇ ਕਰਮ ਨਹੀਂ ਹੋਏਗਾ, ਫਿਰ ਕਰਮਾਂ ਦਾ ਹਿਸਾਬ ਕਿਤਾਬ ਨਹੀਂ ਹੋਏਗਾ, ਫਿਰ ਜੀਵਨ ਸਾਧ ਸੰਗਤ ਜੀ ਇੱਥੇ ਹੀ ਸੰਪੂਰਨ ਹੋ ਜਾਏਗਾ। ਇਹ ਰੱਬ ਜੀ ਦਾ ਸੁਭਾਅ ਹੈ।
ਮਹਾਰਾਜ ਸਮਝਾ ਰਹੇ ਹਨ। ਆਓ ਮਨ ਬਿਰਤੀ ਕਰਕੇ ਮਹਾਰਾਜ ਦੇ ਉਪਦੇਸ਼ ਨੂੰ ਆਪਾਂ ਸੁਣੀਏ, ਸਮਝਣ ਦੀ ਕੋਸ਼ਿਸ਼ ਕਰੀਏ। ਸੰਗਤ ਜੀ, ਜਦੋਂ ਤੱਕ ਅਸੀਂ ਇਕਾਗਰਤਾ ਦੇ ਨਾਲ ਸੁਣਾਂਗੇ ਨਹੀਂ ਨਾ, ਤਾਂ ਫਿਰ ਸੁਣਿਆ ਹੋਇਆ ਸਾਡੇ ਪੱਲੇ ਨਹੀਂ ਪਏਗਾ, ਅਸੀਂ ਸਮਝ ਨਹੀਂ ਸਕਾਂਗੇ। ਤੇ ਜਦੋਂ ਸਾਨੂੰ ਸਮਝ ਹੀ ਨਹੀਂ ਆਏਗਾ, ਫਿਰ ਅਸੀਂ ਆਪਣੇ ਜੀਵਨ ਦੇ ਵਿੱਚ ਅਪਣਾਵਾਂਗੇ ਕੀ? ਧਾਰਮਿਕ ਜਗਤ ਦੇ ਵਿੱਚ ਜਿਤਨੇ ਸ਼ਰੋਤਾਗਣ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਵਿਡੰਬਣਾ, ਵਿਡੰਬਣਾ ਕਹੀਏ ਪ੍ਰੋਬਲਮ ਹੈ। ਉਮਰਾਂ ਲੰਘ ਜਾਂਦੀਆਂ ਸੁਣਦਿਆਂ, ਪਰ ਸੁਣਨ ਦਾ ਤਰੀਕਾ ਨਹੀਂ ਆਉਂਦਾ। ਮਾਫ ਕਰਨਾ, ਹੋ ਸਕਦਾ ਤੁਸੀਂ ਅਸੀਂ ਵੀ ਇਸੇ ਕੈਟਾਗਰੀ ਦੇ ਵਿੱਚ ਘੁੰਮਦੇ ਹੋਵਾਂਗੇ, ਕਿਉਂਕਿ ਸੁਣਨ ਦੀ ਇੱਕ ਮਰਿਆਦਾ ਹੈ। ਜਦੋਂ ਸੁਣਨਾ ਉਦੋਂ ਸਿਰਫ ਸੁਣਨਾ, ਉਦੋਂ ਹੋਰ ਕੁਝ ਨਹੀਂ ਜੇ ਕਰਨਾ। ਹੁਣ ਆਪ ਸੰਗਤ ਕਹੋਗੇ, ਅਸੀਂ ਜਦੋਂ ਕਥਾ ਦੇ ਵਿੱਚ ਹੁੰਨੇ ਆ, ਕੀਰਤਨ ਪਾਠ ਦੇ ਵਿੱਚ ਹੁੰਨੇ ਆ, ਅਸੀਂ ਤਾਂ ਸੰਗਤ ਵਿੱਚ ਬਹਿ ਕੇ ਨਾ ਕਿਸੇ ਦੀ ਗੱਲ ਕਰਦੇ ਆ, ਨਾ ਕਿਸੇ ਦੀ ਗੱਲ ਸੁਣਦੇ ਆ। ਈਵਨ ਕਿ ਮੋਬਾਈਲ ਵੀ ਅਸੀਂ ਯੂਜ਼ ਨਹੀਂ ਕਰਦੇ। ਭਾਈ ਸਾਹਿਬ ਕਥਾ ਕੀਰਤਨ ਦੇ ਵਿੱਚ ਜੋ ਸੁਣਾ ਰਹੇ ਨੇ, ਅਸੀਂ ਤਾਂ ਉਹਨੂੰ ਹੀ ਸੁਣਦੇ ਆ। ਫਿਰ ਤੁਸੀਂ ਇਹ ਕਿਵੇਂ ਕਹਿ ਦਿੱਤਾ ਕਿ ਬਹੁਤਾਤ ਮਾਤਰਾ ਦੇ ਵਿੱਚ ਸੁਣਨਾ ਸਾਡਾ ਸੁਣਨਾ ਨਹੀਂ ਹੈਗਾ? ਉਹਦਾ ਇੱਕ ਵੱਡਾ ਕਾਰਨ ਹੈਗਾ, ਉੱਤਰ ਹੈ। ਮਨੁੱਖ ਜਦੋਂ ਸੁਣਦਾ ਹੈ ਤੇ ਸੁਣਨ ਦੇ ਨਾਲ ਨਾਲ ਹੀ ਮਨੁੱਖ ਸਾਧ ਸੰਗਤ ਜੀ ਉਸ ਸੁਣੇ ਨੂੰ ਵਿਚਾਰਨਾ ਸ਼ੁਰੂ ਕਰ ਦਿੰਦਾ ਹੈ। ਜਿਹੜੀ 100% ਸ਼ਕਤੀ ਸੁਣਨ ਦੇ ਵੱਲ ਲਾਉਣੀ ਸੀ, ਉਹ ਸਾਧ ਸੰਗਤ ਜੀ 50% ਸ਼ਕਤੀ ਵਿਚਾਰ ਵੱਲ ਲੱਗ ਪਈ। 50% ਸੁਣਨਾ ਤੇ 50% ਵਿਚਾਰਨਾ ਹੋ ਗਿਆ। ਤੇ ਹੁਣ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸੁਣਨ ਦੇ ਨਾਲ ਵਿਚਾਰਨ ਦਾ ਨੁਕਸਾਨ ਕੀ ਹੈ? ਮਨੁੱਖ ਜਲਦੀ ਜਲਦੀ ਸੁਣਦਾ ਪਿਆ, ਜਲਦੀ ਜਲਦੀ ਵਿਚਾਰਦਾ ਪਿਆ, ਤੇ ਇਸੇ ਸਮੇਂ ਦੇ ਵਿੱਚ ਸੁਣ ਕੇ ਜਿਹੜਾ ਵਿਚਾਰਦਾ ਹੈ, ਨਾਲ ਦੀ ਨਾਲ ਉਹਦੇ ਮਨ ਦੇ ਵਿੱਚ ਜੋ ਸੁਣ ਰਿਹਾ ਉਹਦੇ ਪ੍ਰਤੀ ਵਿਰੋਧਾਭਾਸ ਵੀ ਆ ਸਕਦਾ ਹੈ, ਪ੍ਰਸ਼ੰਸਾ ਵੀ ਆ ਸਕਦੀ ਹੈ। ਹੁਣ ਜਿਹੜਾ 100% ਸੁਣਨਾ ਸੀਗਾ, ਉਹ ਪਹਿਲਾਂ ਤਾਂ 50-50 ਹੋ ਗਿਆ, ਤੇ ਹੁਣ ਤੀਸਰਾ ਭਾਵ ਆ ਗਿਆ ਵਿਰੋਧਾ ਭਾਵ। ਜਾਂ ਸਾਧ ਸੰਗਤ ਜੀ ਪੋਜ਼ਿਟਿਵਿਟੀ ਆ ਗਈ, 25% ਸੁਣਨਾ ਰਹਿ ਗਿਆ। ਜਰਾ ਧਿਆਨ ਦੇਣਾ ਦਾਸ ਦੀ ਬੇਨਤੀ ਤੇ। 25% ਸੁਣਨਾ ਰਹਿ ਗਿਆ, 25% ਵਿਚਾਰਨਾ ਰਹਿ ਗਿਆ, 25% ਵਿਚਾਰੇ ਦਾ ਚੰਗਾ ਤੇ ਵਿਚਾਰੇ ਦਾ ਮਾੜਾ। ਇਹਦਾ ਮਤਲਬ ਫਿਰ ਚੰਗਾ ਸੁਣਿਆ ਨਹੀਂ ਨਾ ਹੈਗਾ।
ਜਦੋਂ ਸੁਣਨਾ ਉਦੋਂ ਧਿਆਨ ਦੇ ਨਾਲ 100% ਸੁਣਨਾ, ਤੇ ਜਦੋਂ ਸੁਣ ਲਿਆ ਉਦੋਂ ਫਿਰ 100% ਧਿਆਨ ਵਿਚਾਰ ਵੱਲ ਲਗਾਉਣਾ, ਤਾਂ ਗੱਲ ਬਣੇਗੀ। ਆਓ ਮਨ ਬਾਣੀ ਇਕਾਗਰ ਕਰਕੇ ਸਰਵਣ ਕਰੀਏ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਗੁਰੂ ਅਰਜਨ ਦੇਵ ਮਹਾਰਾਜ ਆਪਣੇ ਆਪ ਨੂੰ ਮੁੱਖ ਰੱਖ ਕੇ ਸਿੱਖ ਸੰਗਤ ਨੂੰ ਸਮਝਾ ਰਹੇ ਹਨ। ਹੇ ਭਾਈ, ਅਕਾਲ ਪੁਰਖ ਨੇ ਆਪਣੇ ਸੇਵਕ ਜਾਣ ਕੇ ਸਾਡੇ ਚੰਗੇ ਮਾੜੇ ਕਰਮਾਂ ਦੀ ਕੋਈ ਗਿਣਤੀ ਨਹੀਂ ਗਿਣੀ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਕੋਈ ਮਾੜਾ ਕਰਮ ਤਾਂ ਹੋ ਨਹੀਂ ਸਕਦਾ, ਪਰ ਮਹਾਰਾਜ ਸਾਨੂੰ ਸਮਝਾਉਣ ਦੇ ਲਈ ਇਹ ਕਹਿ ਰਹੇ ਨੇ ਕਿ ਸਾਨੂੰ ਪਰਮਾਤਮਾ ਨੇ ਆਪਣਾ ਸੇਵਕ ਜਾਣਿਆ। ਮਤਲਬ ਕਿ ਅਸੀਂ ਜਦੋਂ ਸਮਰਪਣ ਕਰ ਦਾਂਗੇ, ਪਰਮਾਤਮਾ ਸਾਨੂੰ ਸੇਵਕ ਬਣਾਏਗਾ ਤੇ ਸਾਡੇ ਚੰਗੇ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਨਹੀਂ ਕਰੇਗਾ, ਕਿਉਂਕਿ ਪਰਮੇਸ਼ਰ ਨੇ ਆਪਣਾ ਪ੍ਰਣ ਹੀ ਪਛਾਣਿਆ, ਸੁਭਾਅ, ਆਪਣਾ ਮੁੱਢ ਕਦੀਮਾ ਸੁਭਾਅ ਪਛਾਣ ਕਰਦਿਆਂ ਸਾਨੂੰ ਬਖਸ਼ ਦਿੱਤਾ ਹੈ। ਉਹ ਕੀ ਹੈ? ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਰੱਬ ਜੀ ਕਹਿੰਦੇ ਤੂੰ ਇੱਕ ਵਾਰ ਮੇਰੀ ਸ਼ਰਨ ਦੇ ਵਿੱਚ ਆ ਜਾ। ਮੈਂ ਨਹੀਂ ਕਹਿੰਦਾ ਤੂੰ ਧਰਮੀ ਬਣ ਕੇ ਆ, ਗੁਰਮੁਖ ਗੁਰਸਿੱਖ ਸੰਤ ਮਹਾਤਮਾ ਬਣ ਕੇ ਆ, ਤੂੰ ਜਿਵੇਂ ਦਾ ਉਵੇਂ ਆ ਜਾ, ਤੈਨੂੰ ਧਰਮੀ ਗੁਰਮੁਖ ਸੰਤ ਮਹਾਤਮਾ ਬਣਾਉਣਾ ਮੇਰਾ ਕੰਮ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਦੇ ਦਾਸਾਂ ਨੂੰ ਕਿਰਪਾ ਰੂਪੀ ਹੱਥ ਦੇ ਕੇ ਰੱਖ ਲਿਆਗਾ। ਇਸ ਕਰਕੇ ਅਸੀਂ ਹੁਣ ਹਮੇਸ਼ਾ ਹਮੇਸ਼ਾ ਉਸ ਦੇ ਸਰੂਪ ਦੇ ਆਨੰਦ ਦੇ ਵਿੱਚ ਆਨੰਦ ਮਾਣਦੇ ਹਾਂ। ਨਦੀ ਦੀ ਦੌੜ ਉਦੋਂ ਤੱਕ ਹੀ ਹੈ ਜਦੋਂ ਤੱਕ ਉਹ ਸਮੁੰਦਰ ਦੇ ਵਿੱਚ ਜਾ ਕੇ ਨਹੀਂ ਮਿਲਦੀ। ਸਮੁੰਦਰ ਦੇ ਵਿੱਚ ਮਿਲ ਗਈ, ਨਦੀ ਦੀ ਦੌੜ ਖਤਮ। ਮਨੁੱਖ ਦੀ ਦੌੜ ਉਦੋਂ ਤੱਕ ਹੀ ਹੈ ਜਦੋਂ ਤੱਕ ਉਹ ਪਰਮੇਸ਼ਰ 'ਚ ਜਾ ਕੇ ਪਰਮੇਸ਼ਰ ਨਹੀਂ ਹੋ ਗਿਆ। ਸਾਚਾ ਸਾਹਿਬ ਸਦ ਮਿਹਰਬਾਨ, ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਆ, ਸੰਗਤ ਜੀ, ਉਹ ਪ੍ਰਮਾਤਮਾ ਸੱਚਾ ਹੈ। ਪਹਿਲਾਂ ਵੀ ਉਹ ਪ੍ਰਮਾਤਮਾ ਸੀ, ਹੁਣ ਵੀ ਉਹ ਪ੍ਰਮਾਤਮਾ ਹੈ ਤੇ ਬਾਅਦ ਵਿੱਚ ਵੀ ਉਹ ਰਹੇਗਾ। ਇਹ ਨਹੀਂ ਕਿ ਪ੍ਰਮਾਤਮਾ ਹੁਣੀ ਹੁਣੀ ਹੋਇਆ, ਸਾਲ, 2 ਸਾਲ, 100 ਸਾਲ, 200 ਸਾਲ ਪਹਿਲਾਂ, ਨਹੀਂ, ਉਹ ਆਦਿ ਦਾ ਵੀ ਅਨਾਦਿ ਹੈਗਾ। ਤੇ ਮਹਾਰਾਜ ਕਹਿੰਦੇ ਸਾਹਿਬ ਉਹ ਸਭ ਦਾ ਮਾਲਕ ਹੈ, ਉਹਦਾ ਮਾਲਕ ਕੋਈ ਨਹੀਂ ਹੈਗਾ। ਇਸ ਬ੍ਰਹਿਮੰਡ ਦੇ ਵਿੱਚ ਜਿਹਨੂੰ ਵੀ ਅਸੀਂ ਦੇਖਦੇ ਹਾਂ ਨਾ ਮਾਲਕ, ਕਿਤੇ ਨਾ ਕਿਤੇ ਉਹਦਾ ਕੋਈ ਨਾ ਕੋਈ ਮਾਲਕ ਹੁੰਦਾ ਹੀ ਹੈਗਾ। ਕਿਸੇ ਦਾ ਕੋਈ ਮਾਲਕ ਹੈ, ਉਹਦਾ ਅੱਗੇ ਮਾਲਕ ਹੈ, ਉਹਦਾ ਅੱਗੇ ਮਾਲਕ ਹੈ, ਪਰ ਰੱਬ ਜੀ ਦਾ ਕੋਈ ਮਾਲਕ ਨਹੀਂ ਹੈਗਾ। ਸੰਸਾਰ ਦੇ ਵਿੱਚ ਜਦੋਂ ਵੀ ਕਿਸੇ ਦੇ ਕੋਲ ਮਲਕੀਅਤ ਚੌਧਰਤਾ ਆਉਂਦੀ ਹੈ, ਜ਼ਿਆਦਾਤਰ ਹੰਕਾਰ ਆ ਜਾਂਦਾ, ਆਕੜ ਆ ਜਾਂਦੀ ਹੈਗੀ। ਤੇ ਸਾਧ ਸੰਗਤ ਜੀ, ਉਹ ਫਿਰ ਕਈ ਵਾਰ ਜ਼ੁਲਮ ਵੀ ਕਰ ਬਹਿੰਦਾ ਹੈਗਾ, ਕਿਉਂਕਿ ਸ਼ਕਤੀ ਜਦੋਂ ਜਦੋਂ ਧਰਮ ਤੋਂ ਵਿਮੁਖ ਹੋਏਗੀ, ਉਹ ਸ਼ਕਤੀ ਜ਼ੁਲਮ ਕਰੇਗੀ। ਸ਼ਕਤੀ ਜਦੋਂ ਜਦੋਂ ਧਰਮ ਦੇ ਅਨੁਕੂਲ ਚੱਲੇਗੀ, ਉਹ ਗੁਰੂ ਪਿਆਰੀ ਸਾਧ ਸੰਗਤ ਜੀ ਜ਼ੁਲਮ ਦਾ ਖਾਤਮਾ ਕਰੇਗੀ। ਜਲਾਲੇ ਪਾਤਸ਼ਾਹੀ ਹੋ ਕਿ ਜਮਹੂਰੀ ਤਮਾਸ਼ਾ ਹੋ, ਜੁਦਾ ਹੋਂ ਦੀਨ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਦੀਨ ਦਾ ਮਤਲਬ ਹੈ ਦੀਨ। ਕਹਿੰਦੇ ਜਦੋਂ ਸ਼ਕਤੀ ਦੀਨ ਤੋਂ ਅਲੱਗ ਹੋ ਜਾਂਦੀ ਹੈ ਨਾ, ਫਿਰ ਤਾਂ ਜ਼ੁਲਮ ਹੀ ਰਹਿ ਜਾਂਦਾ। ਪਰ ਉਹ ਪਰਮਾਤਮਾ ਸਾਚਾ ਸਾਹਿਬ ਸਦ ਮਿਹਰਬਾਨ, ਉਹ ਦਿਆਲੂ ਹੈ, ਕਿਰਪਾਲੂ ਹੈਗਾ, ਉਹ ਹਮੇਸ਼ਾ ਹੀ ਦਇਆ ਕਰਦਾ ਹੈਗਾ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਸਾਡੇ ਪੂਰਨ ਸਤਿਗੁਰਾਂ ਨੇ ਜੋ ਮਨ ਪਦਾਰਥਾਂ ਦੀ ਤ੍ਰਿਸ਼ਨਾ ਦੇ ਵਿੱਚ ਹਰ ਸਮੇਂ ਕੱਢ ਰਿਹਾ ਸੀਗਾ, ਭੋਗ ਦੇ ਦੋ, ਪਦਾਰਥ ਦੇ ਦੋ, ਪੈਸਾ ਦੇ ਦੋ, ਕਾਰਾਂ ਦੇ ਦੋ, ਗੱਡੀਆਂ ਦੇ ਦੋ, ਕੋਠੀਆਂ ਦੇ ਦੋ, ਚੌਧਰਾਂ ਦੇ ਦੋ, ਹਰ ਸਮੇਂ ਉਹ ਜਿਹੜਾ ਮਨ ਹੈ ਨਾ, ਉਹਨੂੰ ਸੰਤੋਖ ਰੂਪੀ ਬੰਨ ਪਾ ਕੇ ਮਹਾਰਾਜ ਨੇ ਟਿਕਾ ਦਿੱਤਾ, ਹੁਣ ਰੋਕ ਦਿੱਤਾ। ਗੁਰਾਂ ਨੇ ਸ਼ਬਦ ਦੇ ਨਾਲ ਮਨ ਨੂੰ ਰੋਕ ਦਿੱਤਾ। ਹੁਣ ਮਨ ਸਾਧ ਸੰਗਤ ਜੀ ਜਾਂਦਾ ਨਹੀਂ ਹੈਗਾ ਭੋਜ ਪਦਾਰਥਾਂ ਦੇ ਵੱਲ, ਤੇ ਇਹਦੇ ਨਾਲ ਇੱਕ ਅਲੌਕਿਕ ਆਨੰਦ ਹੀ ਪ੍ਰਾਪਤ ਹੋਇਆ ਹੈਗਾ। ਰਹਾਉ ਠਹਿਰਾਉ ਦੇ ਕੇ ਮਹਾਰਾਜ ਬਚਨ ਕਰਦੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ।
ਸੰਗਤ ਨੂੰ ਦੱਸ ਰਹੇ ਨੇ ਮਹਾਰਾਜ, ਜਿਸ ਵਾਹਿਗੁਰੂ ਨੇ ਜੀਵਾਤਮਾ ਵਿੱਚ ਆਪਣੀ ਚੇਤਨ ਸੱਤਾ ਪਾਈ ਹੈਗੀ, ਇਹ ਸਰੀਰ ਬਣਾਇਆ ਹੈ, ਸਰੀਰ ਦੇ ਵਿੱਚ ਮਹਾਰਾਜ ਨੇ ਜਾਨ ਪਾਈ ਹੈਗੀ ਤੇ ਸਰੀਰ ਦਾ ਨੰਗੇਜ਼ ਢੱਕਣ ਦੇ ਲਈ ਮਹਾਰਾਜ ਨੇ ਫਿਰ ਕੱਪੜਾ ਲੀੜਾ ਦਿੱਤਾ ਹੈਗਾ। ਇਹ ਸਰੀਰ ਤੰਦਰੁਸਤ ਰਵੇ ਉਹਦੇ ਲਈ ਭੋਜਨ ਪਦਾਰਥ 36 ਪ੍ਰਕਾਰ ਦੇ ਬਖਸ਼ਿਸ਼ ਕੀਤੇ ਹੈਗੇ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਉਹ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਸੇਵਕ ਨੂੰ ਹਰ ਜਗ੍ਹਾ ਤੋਂ ਰੱਖਿਆ ਹੈਗਾ। ਜੀਵਨ ਦੇ ਵਿੱਚ ਕੋਈ ਵੀ ਦੁੱਖ ਆਈ ਹੈ, ਤਕਲੀਫ ਆਈ ਹੈ, ਮੁਸੀਬਤ ਆਈ ਹੈ, ਆਪਣੇ ਸੇਵਕ ਦਾ ਵਾਲ ਤੱਕ ਵਿੰਗਾ ਨਹੀਂ ਹੋਣ ਦਿੱਤਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਭਾਵੇਂ ਜੱਗ ਸਾਰਾ ਹੀ ਦੁਸ਼ਮਣ ਹੋ ਜਾਏ, ਰੱਬ ਜੀ ਆਪਣੇ ਭਗਤਾਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਚੌਗਿਰਦ ਹਮਾਰਾ RAM ਕਰ ਦੁੱਖ ਲੱਗੈ ਨਾ ਭਾਈ। ਭਗਤਾਂ ਦੀ ਰੱਖੀ ਪੈਜ, ਗੁਰਮੁਖਾਂ ਸੰਤਾਂ ਦੀ ਰੱਖੀ ਹੈ ਪੈਜ। ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਇਹ ਜੇ ਵਾਹਿਗੁਰੂ ਤੋਂ ਅਸੀਂ ਹਮੇਸ਼ਾ ਕੁਰਬਾਨ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸੋ ਭਾਈ ਮਹਾਰਾਜ ਸਾਰੀ ਸੰਗਤ ਨੂੰ ਇਹੀ ਸਮਝਾ ਰਹੇ ਹਨ ਕਿ ਰੱਬ ਜੀ ਦੇ ਚਰਨਾਂ ਦੇ ਵਿੱਚ ਜਾਓ, ਉਹਦੀ ਸ਼ਰਨ ਪ੍ਰਾਪਤ ਕਰੋ, ਤੁਹਾਡੇ ਸਾਰੇ ਦੁੱਖਾਂ ਦਾ ਮੂਲ ਕਾਰਨ ਅਗਿਆਨ ਖਤਮ ਹੋ ਜਾਏਗਾ ਤੇ ਜੀਵਨ ਦਾ ਆਨੰਦ ਜੋ ਹੈ ਨਾ ਉਹ ਤੁਹਾਨੂੰ ਪ੍ਰਾਪਤ ਹੋਏਗਾ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ ਸੰਗਤ ਜੀਓ। ਕਥਾ ਸੁਣਨ ਉਪਰੰਤ ਆਪ ਸਰਬੱਤ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਕਿਰਪਾ ਕਰਕੇ, ਰਹਿਮਤ ਕਰਕੇ ਲਾਈਕ ਵਾਲਾ ਬਟਨ ਜ਼ਰੂਰ ਦੱਬਣਾ ਜੀ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖਣਾ। ਤੁਹਾਡੇ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਕਮੈਂਟ ਇਹ ਗੁਰ ਸ਼ਬਦ ਕਥਾ ਵਿਚਾਰ ਨੂੰ ਵੱਧ ਤੋਂ ਵੱਧ ਸੰਗਤ ਤੱਕ YouTube channel ਮਾਧਿਅਮ ਦੁਆਰਾ ਪਹੁੰਚਾਉਣ ਦੇ ਲਈ ਲਾਭਦਾਇਕ ਹੋਏਗਾ। ਜਿਹੜਾ ਸੁਣੇਗਾ ਉਹਦਾ ਕਲਿਆਣ ਹੋਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਤੇ ਆਪ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ ਜੀ। ਵਾਹਿਗੁਰੂ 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 ਵਾਹਿਗੁਰੂ।